ਵਿਕਸਿਤ ਪਾਸ ਸੰਕਲਪ ਯਾਤਰਾ ਤਹਿਤ ਫਤਿਹਗੜ੍ਹ ਸਾਹਿਬ ਦੇ ਪਿੰਡ ਬਾਲਪੁਰ ਵਿਖੇ ਕਰਵਾਈ ਗਈ ਸਮਾਗਮ ਵਿੱਚ ਹਰਿਆਣਾ ਅਤ ਵਿੱਚ ਰਾਜ ਸਭਾ ਮੈਂਬਰ ਡਾਕਟਰ ਡੀਪੀ ਵਾਦਸ ਨੇ ਪਿੰਡ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਮੋਦੀ ਦੀ ਗਾਰੰਟੀ ਵਾਲੀ ਗੱਡੀ ਚ ਮਿਲ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਦੌਰਾਨ ਪਾਜਪਾ ਦੇ ਸੂਬਾ ਜਰਨਲਿਸ ਕਤਰ ਪਰਮਿੰਦਰ ਸਿੰਘ ਬਰਾੜ ਅਤੇ ਜ਼ਿਲ੍ਹਾ ਪ੍ਰਧਾਨ ਦیدار ਸਿੰਘ ਪੱਟੀ ਵੀ ਹਾਜ਼ਰ ਸਨ। ਆਗੂਆਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਸਰਕਾਰ ਦੀਆਂ ਲੋਕ ਪ੍ਰਾਈਸ ਸਕੀਮਾਂ ਬਾਰੇ ਹਰ ਨਾਗਰਿਕ ਨੂੰ ਜਾਗਰੂਕ ਹੋਣਾ ਜ਼ਰੂਰੀ ਹੈ ਤੇ ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਕਿ ਅਸੀਂ ਆਪਣੇ ਸਮਾਜ ਨੂੰ ਯੋਜਨਾਵਾਂ ਬਾਰੇ ਜਾਗਰੂਕ ਕਰੀਏ ਇਸ ਦੌਰਾਨ ਕੇਂਦਰ ਸਰਕਾਰ ਵੱਲੋਂ ਛਲਾਈਆਂ ਜਾ ਰਹੀਆਂ ਵੱਖ-ਵੱਖ ਲੋਕ ਪਲਾਈ ਸਕੀਮਾਂ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਲਾਭਪਾਤਰੀਆਂ ਨੇ ਕੇਂਦਰ ਸਰਕਾਰ ਵੱਲੋਂ ਮਿਲ ਰਹੀਆਂ ਸਹੂਲਤਾਂ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਵਿਕਸਿਤ ਭਾਰਤ ਸੰਕਲਪ ਯਾਤਰਾ ਤੇ ਮੋਦੀ ਜੀ ਦੀ ਗਾਰੰਟੀ वो बेसिकली जेडी सेंट्रल गवर्नमेंट तो स्पोंसर्ड स्कीम है ऑन ग्राउंड के जमीनी लेवल पे इम्प्लीमेंटेशन हो रहा है आयुष्मान भारत स्कीम आपके सामने ही देखा कि 50 के, के करीब कार्ड आयुष्मान कार्ड बनाए गए हैं और उनमें से कुछ को वितरित भी किया गया यानी बांटा भी गया लाभार्थियों में विश्वकर्मा योजना है किसे। ਅਸੀਂ ਬੇਟੀ ਪੜਾਓ ਬੇਟੀ ਬਚਾਓ ਬੇਟੀ ਦੀ ਰੱਖ ਦੇਣਾ ਜ਼ਰੂਰੀ ਹੋਈ ਗੱਲਾਂ ਨੇ ਸਮਾਜਿਕ ਪਰਿਵਰਤਨ ਵਾਸਤੇ ਸਹਿਯੋਗ ਆ ਬੱਚਿਆਂ ਦੀ ਪੜ੍ਹਾਈ ਵਾਸਤੇ ਆ ਔਰ ਰੁਜ਼ਗਾਰ ਵਾਸਤੇ ਲੋਨ ਨੇ ਸਾਰੀ ਲੱਗਣਾ ਚਾਹੀਦਾ ਕਿ ਆਪਾਂ ਇਹ ਆਪਣਾ ਪੂਰਨ ਤੌਰ ਤੇ ਵਿਕਸਤ ਹੋ ਭਾਰਤ ਆਪਣਾ ਇੰਡੀਪੈਂਡੈਂਟ ਭਾਰਤ ਮਨਸ ਕੇ ਕੈਂਪ ਲਗਾਇਆ ਗਿਆ ਸੈਂਟਰ ਦੀਆਂ ਸਕੀਮਾਂ ਨਾਲ ਸੰਬੰਧ ਤਾਂ ਕਿ ਉਹ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ ਤਲਕਲੀ ਸਕੀਮ ਲੋਕਾਂ ਦੇ ਘਰ ਤੱਕ ਪਹੁੰਚਾਈ ਜਾਵੇ ਤਾਂ ਕਿ ਜਿਹੜੀਆਂ ਲੋਕਾਂ ਨੂੰ ਪਤਾ ਲੱਗੇ ਕਿ ਕੋਈ ਸਕੀਮਾਂ ਦਾ ਪਤਾ ਹੋਊਗਾ ਤਾਂ ਬੰਦਾ ਉਹਨਾਂ ਨੂੰ ਜਾ ਕੇ ਅਪਲਾਈ ਕਰੂਗਾ ਤੇ ਉਹਦਾ ਬੜਾ ਵਧੀਆ ਰਿਸਪੌਂਸ ਮਿਲੇ ਆ ਸਾਰੇ ਵਿਭਾਗਾਂ ਦੇ ਵਿੱਚ ਆਈ ਹੋਈ ਸੀ ਜੀ